ਹਾਂਜੀ, ਬੁੱਲ ਇਹ ਸੈਕੰਡ ਪੋਜੀਸ਼ਨ ਤੇ ਆਇਆ ਜੀ ਆਪਣਾ।
हाँ जी, सेकंड पोजीशन।
ਅ, ਕਿਹੜੀ ਜਗ੍ਹਾ ਤੋਂ ਆਏ ਹੋ?
हरियाणा से।
ਹਰਿਆਣਾ ਸੋ ਡਿਸਟ੍ਰਿਕਟ?
झज्जर।
ਪਿੰਡ?
एक छोटा सा गांव मांगावास, जिसमें एक आम फार्मर जिन्होंने एक अच्छा बुल तैयार किया।
ਮੰਗਾਵਾਸ। ਅੱਛਾ। ਪਹਿਲਾਂ ਕੋਈ ਆਪਣੇ ਬੁੱਲ ਹੈਗਾ ਤਿਆਰ ਕਰਿਆ ਕਿ ਨਹੀਂ ਕਰਿਆ ਪਹਿਲਾਂ?
नहीं, पहले किया था, वो पंचायत को दे दिया था भाई ने।
ਤੇ ਇਹ ਆਪਣਾ ਪਹਿਲਾ ਬੁੱਲ ਹੀ ਆ?
नहीं, दूजा बुल है ये।
ਅ, ਨਹੀਂ, ਮਤਲਬ ਮੇਲੇ ਦੇ ਜਿੱਤ ਜਿਹੜਾ ਮੇਲੇ 'ਚ ਜਿੱਤਿਆ।
इस मेले के अंदर पहला बुल है।
ਪਹਿਲਾ ਬੁੱਲ ਹੈ।
हाँ।
ਇਹ ਇਹ ਮਾਂ ਦਾ ਰਿਕਾਰਡ ਕੀ ਹੈ ਜਿਹਦਾ ਦੁੱਧ ਦਾ?
इसका मादा तेईस प्लस का है ये।
ਆਪਣੇ ਕੋਲ ਹੀ ਆ?
हाँ जी।
ਤੇ ਬੱਚਾ ਕਿਹੜੇ ਬੁੱਲ ਦਾ ਇਹ?
ये पंचायती बुल ਦਾ।
ਪੰਚਾਇਤੀ ਬੁੱਲ ਦਾ ਹੈ।
हाँ।
ਅੱਛਾ, ਪੰਚਾਇਤੀ ਬੁੱਲ ਹਰਿਆਣੇ ਮੇਂ ਅੱਛਾ ਹੈ।
हाँ जी, अच्छा अच्छा है। हाँ जी।
ਬਹੁਤ ਚੰਗੀ ਗੱਲ ਆ, ਕਿਉਂਕਿ ਅਮ, ਜਿਹੜਾ ਪੰਚਾਇਤੀ ਬੁੱਲ ਆ ਉਹ ਘਰ ਘਰ ਜਿਹੜੇ ਬਰੀਡ ਪੈਦਾ ਕਰਦਾ।
हाँ जी।
ਹਾਂਜੀ।
हाँ जी।
ਹਾਂ, ਬਹੁਤ ਵਧੀਆ ਜਿਹੜਾ ਰਿਜ਼ਲਟ ਆਇਆ ਜੀ, ਪੰਚਾਇਤੀ ਬੁੱਲ ਦਾ ਜਿਹੜਾ ਬੱਚਾ ਜਿੱਤਿਆ, ਕਿੱਡੀ ਵੱਡੀ ਇਹ ਮਾਣ ਵਾਲੀ ਗੱਲ ਆ ਹਰਿਆਣੇ ਵਾਸਤੇ ਕਿ ਪੰਚਾਇਤੀ ਬੁੱਲ ਆ ਜਿਹੜੇ ਉਹ ਵੀ ਏਡੇ ਏਡੇ ਤਕੜੇ ਆ, ਤੇ ਇਸ ਕਰਕੇ ਜਿਹੜਾ ਹਰਿਆਣਾ ਅੱਗੇ ਚੱਲ ਰਿਹਾ।
एक चीज और है जी, बड़े बड़े ब्रीडरों को देखते हो, एक छोटा सा किसान का लड़का नॉर्मल, जिन्होंने इस बुल को तैयार किया, मेहनत की है, बहुत ज़्यादा मेहनत की है।
ਅੱਛਾ ਜੀ। ਮਿਹਨਤ ਕਰੀ ਆ। ਜਿਵੇਂ ਹੁਣ ਮੰਨ ਲਓ ਪੰਜਾਬ ਦੇ ਵਿੱਚ ਜਿਹੜਾ ਨਸਲ ਦਾ ਥੋੜ੍ਹਾ ਜਿਹਾ ਘਾਣ ਹੋਈ ਜਾਂਦਾ ਕਿ ਜਿਹੜੇ ਬੁੱਲ ਪੰਚਾਇਤੀ ਆ ਉਹ ਵਧੀਆ ਨਹੀਂ ਛੱਡਦੇ।
हाँ जी, बढ़िया नहीं, हमारे यहाँ पे तो बढ़िया छोड़ते हैं।
ਹਾਂ, ਤੁ ਤੁਹਾਰੇ ਯਹਾਂ ਸੇ ਵੱਡਾ ਰੋਲ ਹੈ, ਪੰਚਾਇਤ ਦਾ ਵੱਡਾ ਰੋਲ ਹੈ।
इसमें पंचायत का बहुत ही हाँ जी। हाँ।
ਬਹੁਤ ਬਹੁਤ ਧੰਨਵਾਦ ਹੈ ਜਿਹੜਾ ਹਰਿਆਣੇ ਦੇ ਵਿੱਚ ਪੰਚਾਇਤਾਂ ਜਿਹੜੀਆਂ।
पंचायती बुल का बच्चा देख लो, दो दांत अभी।
ਹਾਂਜੀ, ਦੋ ਦੰਦ ਆ ਜੀ ਅਸੀਂ। ਅੱਛਾ, ਅਭੀ ਦੋ ਦੰਦ ਆ ਜੀ ਪੰਚਾਇਤੀ ਬੁੱਲ ਦਾ ਬੱਚਾ। ਤੇ ਤੁਸੀਂ ਦੇਖੋ, ਫਿਰ ਆਪਾਂ ਕਹਿੰਦੇ ਆਪਣੀ ਨਸਲ ਨਹੀਂ ਸੁਧਰਦੀ। ਤੇ ਆਹ ਬੁੱਲ ਨੂੰ ਤੁਸੀਂ ਦੇਖ ਲਓ, ਪੰਚਾਇਤੀ ਬੁੱਲ ਦਾ ਜਿਹੜਾ ਬੱਚਾ। ਪੰਚਾਇਤਾਂ ਜੇ ਇੰਨਾ ਕੁ ਕੰਮ ਥੋੜ੍ਹਾ ਜਿਹਾ ਹੋਰ ਨਾਲ ਆਪਣਾ ਅ, ਪਿੰਡਾਂ ਦਾ ਤਾਂ ਸੰਭਾਲਦੀਆਂ, ਜੇ ਕਿਤੇ ਜਿਵੇਂ ਆਪਣੀ ਨਸਲ ਸੁਧਾਰ ਵੱਲ ਵੀ ਥੋੜ੍ਹਾ ਜਿਹਾ ਧਿਆਨ ਦੇਣ ਤਾਂ ਬਹੁਤ ਵੱਡੀ ਆ ਜਿਹੜੀ ਦੇਣ ਆ ਉਹ ਪੰਜਾਬ ਨੂੰ ਮਿਲ ਸਕਦੀ ਆ। ਤੇ ਪੰਚਾਇਤੀ ਬੁੱਲ ਦੇ ਜਿਹੜੇ ਹੈਗੇ ਆ ਰਿਜ਼ਲਟ ਆ ਜਿਹੜੇ ਇੱਥੇ ਖੜ੍ਹੇ ਅੱਜ ਪੰਜਾਬ ਦੇ ਵਿੱਚ ਝੰਡੇ ਗੱਡ ਕੇ ਗਏ ਆ ਬੰਦੇ, ਕੋਈ ਫਸਟ, ਕੋਈ ਸੈਕਿੰਡ, ਕੋਈ ਥਰਡ, ਪਰ ਸਿਰਫ ਪੰਚਾਇਤੀ ਬੁੱਲ ਜਿਹੜੇ ਜਿੱਤ ਜਿੱਤ ਰਹੇ ਨੇ। ਬਹੁਤ ਵੱਡੀ ਗੱਲ ਆ। ਇੱਥੇ ਆਪਾਂ ਅ, ਕਦੇ ਕਿਸੇ ਬੁੱਲ ਦਾ ਆਪਾਂ ਸੀਮਨ ਲਵਾਉਂਦੇ ਹਾਂ, ਕਦੇ ਕਿਸੇ ਦਾ। ਪੰਜਾਬ ਦਾ ਜਿਹੜਾ ਹੈਗਾ ਸੱਤਿਆਨਾਸ਼ ਵੱਜਿਆ ਪਿਆ ਜਿਹੜੀ ਬਰੀਡ ਦਾ, ਪਰ ਇੱਥੇ ਪੰਚਾਇਤੀ ਬੁੱਲਾਂ ਦੇ ਵੀ ਜਿਹੜੇ ਰਿਜ਼ਲਟ ਹੈ ਟੌਪ ਆਏ ਹੋਏ ਆ। ਅੱਛਾ, ਮੋਬਾਈਲ ਨੰਬਰ ਬੋਲੋ ਜੀ।
अस्सी पाँच सौ छियानवे बानवे छः सौ तिहत्तर।
ਅੱਸੀ ਪੰਜ ਸੌ ਛਿਆਨਵੇਂ ਬਾਨਵੇਂ ਛੇ ਸੌ ਤਿਹੱਤਰ। ਅੱਛਾ, ਆਪਣਾ ਬੱਚਾ ਇਹ?
हाँ जी, अपना।
ਤੇ ਬ- ਅ, ਬਹੁਤ ਮਿਹਨਤ ਕਰੀ।
भाई मेहनत तो ये करनी पड़ती है।
ਅੱਛਾ, ਪਹਿਲਾਂ ਆਪਣੇ ਕੋਲ ਜਿਹੜੀ ਅ, ਝੋਟੀ ਹੈ ਉਹ ਤੁਸੀਂ ਖਰੀਦੀ ਸੀ ਅ, ਇਹਦੀ ਮਾਂ ਕਿ?
है कि माँ खरीद के लेके आया था खरकी।
ਅੱਛਾ ਜੀ।
गब्बन।
ਕਿੰਨਾ ਦੁੱਧ ਸੀ ਉਹਦੇ ਥੱਲੇ ਇਸ ਟਾਈਮ?
खरकी ने दिया जी उसने चौदह किलो तो बाहर बाहर, और वो थोड़ी बीमार ज़्यादा हो गई थी।
ਇਸ ਟਾਈਮ?
अब सेकंड टाइमर उसने तेईस किलो दूध पे गई है, वो तेईस साढ़े तेईस किलो पे।
ਅੱਛਾ ਸ ਅੱਛਾ, ਤੇਈ ਸਾਢੇ ਤੇਈ ਕਿਲੋ ਦੁੱਧ ਹੈ। ਅੱਛਾ, ਤੇ ਆਹ ਦੇਖੋ ਜੀ, ਬੱਚੇ ਇਹਨਾਂ ਦੇ ਨਾਲ ਆਏ ਆ। ਆਹ ਬੱਚਾ ਦੇਖ ਕਿੰਨਾ ਜਨੂੰਨ ਆ ਬੱਚੇ ਨੂੰ। ਤੇ ਆਉਣ ਵਾਲਾ ਜਿਹੜਾ ਟਾਈਮ ਆ, ਤੁਸੀਂ ਐਂ ਹਿਸਾਬ ਲਾ ਲਓ, ਆਪਣੇ ਬੱਚਿਆਂ ਨੂੰ ਅੱਗੇ ਲੈ ਕੇ ਆਓ। ਵੀਰ ਹਰਿਆਣੇ ਤੋਂ ਪਹੁੰਚਿਆ ਤੇ ਬੱਚੇ ਦਾ ਜਨੂੰਨ ਦੇਖੋ ਵੀ ਬੱਚਾ ਸਰਟੀਫਿਕੇਟ ਲੈ ਕੇ ਖੜ੍ਹਾ ਗਾ, ਕਿੱਡਾ ਵੱਡਾ ਇਹਨੂੰ ਹੌਸਲਾ ਬਣਿਆ ਹੋਇਆ। ਇੱਕ ਆਮ ਕਿਸਾਨ ਜਿਹੜਾ ਫਾਰਮਰ ਹੈ, ਉਹਦੇ ਘਰੋਂ ਜਿਹੜੀ ਇਹ ਬਰੀਡ ਪੈਦਾ ਹੋਈ ਆ ਤੇ ਬਹੁਤ ਸਲੂਟ ਆ ਬਾਈ ਦੀ ਮਿਹਨਤ ਨੂੰ। ਤੇ ਜਿਹੜਾ ਛੋਟੇ ਘਰੋਂ
बड़े बड़े ब्रीडरों को देखते हुए एक कुछ भी एक नॉर्मल
ਨਾਰਮਲ ਨਾਰਮਲ ਫਾਰਮਰ ਆ ਵੀਰ ਕਹਿੰਦੇ, ਜਮਾ ਨਾਰਮਲ ਫਾਰਮਰ ਤੋਂ ਹੈ ਜੀ।
हाँ जी, हाँ जी।
ਅੱਛਾ, ਕੋਈ ਪਹਿਲਾਂ ਬਰੀਡ ਤੇ ਕੋਈ ਕੰਮ ਨਹੀਂ ਸੀ ਪਹਿਲਾਂ ਸਟਾਰਟ
नहीं नहीं,
नहीं जी, नहीं नहीं
ਕਰਿਆ?
ब्रीड तो, तो शुरू से ही है जी काम,
नहीं नहीं नहीं, मतलब शराफत में है जी,
ਸ਼ਰਾਫਤ ਮੇ ਆ, ਠੀਕ ਹੈ ਜੀ।
वो नहीं है जी बड़े बड़े ब्रीडरों के साथ।
ਵੱਡਾ ਬਰੀਡਰ ਨਹੀਂ ਸੀਗਾ, ਇੱਕ ਅ, ਨਿੱਕੇ ਘਰ ਤੋਂ।
एक शौक जो एक जो जुनून होता है वो पैदा किया भाई ने।
ਅੱਛਾ,
शुरू से ही जी। अपने ये लगा लो कि बीस प्लस के पशु रखे हैं।
ਕਿੰਨੇ ਪਸ਼ੂ ਆ ਆਪਣੇ ਕੋਲੇ?
अपने पास आठ से नौ पशु हैं।
ਅੱਠ ਨੌ ਪਸ਼ੂ ਹੈ, ਠੀਕ ਹੈ ਜੀ।
फिर।